Jagbani ਤੇ ਇਸ ਵੇਲੇ ਦੀ ਬੇਹੱਦ ਵੱਡੀ ਖਬਰ, ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਜੀ ਹਾਂ, ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਜਿਨ੍ਹਾਂ ਦੇ ਉੱਤੇ ਹਮਲਾ ਹੋ ਚੁੱਕਾ ਹੈ, ਉਹਨਾਂ ਦੇ ਗਲੈਕਸੀ ਅਪਾਰਟਮੈਂਟ ਦੇ ਉੱਤੇ ਫਾਇਰਿੰਗ ਹੋਈ ਸੀ ਤੇ ਹੁਣ ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਨੂੰ ਧਮਕੀ ਮਿਲੀ ਹੈ। ਦੱਸ ਦਈਏ ਕਿ ਕੱਲ੍ਹ ਜਿਸ ਸਮੇਂ ਉਹ ਸਵੇਰ ਦੀ ਸੈਰ ਕਰ ਰਹੇ ਸੀ ਤਾਂ ਉਸ ਦੌਰਾਨ ਇੱਕ ਸ਼ੱਕੀ ਮਹਿਲਾ ਉਹਨਾਂ ਦੇ ਕੋਲ ਆਉਂਦੀ ਹੈ ਤੇ ਉਹਨਾਂ ਦੇ ਕੰਨ ਦੇ ਵਿੱਚ ਆ ਕੇ ਕਹਿੰਦੀ ਹੈ ਕਿ ਸਹੀ ਤਰੀਕੇ ਦੇ ਨਾਲ ਰਹੋ, ਨਹੀਂ ਤਾਂ ਲਾਰੈਂਸ ਨੂੰ ਜਾਣਕਾਰੀ ਦੇ ਦਿਆਂਗੀ। ਤਾਂ ਇਸ ਤਰੀਕੇ ਦੇ ਨਾਲ ਧਮਕੀ ਮਿਲੀ ਹੈ ਸਲੀਮ ਖਾਨ ਨੂੰ ਸਲਮਾਨ ਖਾਨ ਦੇ ਪਿਤਾ ਨੇ ਔਰ ਬਾਅਦ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਸ਼ੱਕੀ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ। ਤਾਂ ਬੇਹੱਦ ਵੱਡੀ ਖਬਰ, ਕਿਉਂਕਿ ਲਗਾਤਾਰ ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਨੂੰ ਧਮਕੀਆਂ ਮਿਲ ਰਹੀਆਂ ਨੇ, ਪਰਿਵਾਰ ਵੀ ਨਿਸ਼ਾਨੇ ਤੇ ਚੱਲ ਰਿਹਾ ਨੇ ਔਰ ਲਗਾਤਾਰ ਗੈਂਗਸਟਰਾਂ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਤੁਹਾਨੂੰ ਨਹੀਂ ਛੱਡਾਂਗੇ, ਨਾਲ ਹੀ ਤੁਹਾਡੇ ਪਰਿਵਾਰ ਨੂੰ ਵੀ ਨਹੀਂ ਛੱਡਾਂਗੇ। ਤਾਂ 14 ਅਪ੍ਰੈਲ ਨੂੰ ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਵੀ ਹੋ ਚੁੱਕੀ ਹੈ। ਗਲੈਕਸੀ ਅਪਾਰਟਮੈਂਟ ਉਹਨਾਂ ਦਾ, ਉੱਥੇ ਫਾਇਰਿੰਗ ਹੋਈ ਸੀ ਔਰ 5 ਰਾਊਂਡ ਫਾਇਰ ਕੀਤੇ ਗਏ ਸੀ, ਜਿਸ ਤੋਂ ਬਾਅਦ ਸਲਮਾਨ ਖਾਨ ਦੀ ਸਿਕਿਉਰਿਟੀ ਵਧਾ ਦਿੱਤੀ ਗਈ ਸੀ, ਪਰਿਵਾਰ ਦੀ ਸੁਰੱਖਿਆ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀ ਔਰ ਉਸ ਮਾਮਲੇ ਦੇ ਵਿੱਚ ਜੋ ਸ਼ੱਕੀ ਮੁਲਜ਼ਮ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ। ਪਰ ਹੁਣ ਜੋ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਨੂੰ ਧਮਕੀ ਮਿਲੀ ਹੈ। ਜਿਸ ਸਮੇਂ ਕੱਲ੍ਹ ਸਵੇਰ ਦੀ ਸੈਰ ਕਰ ਰਹੇ ਸੀ ਤਾਂ ਉਸ ਦੌਰਾਨ ਇੱਕ ਸ਼ੱਕੀ ਮਹਿਲਾ ਉਹਨਾਂ ਦੇ ਕੋਲ ਆਉਂਦੀ ਹੈ ਤੇ ਉਹਨਾਂ ਦੇ ਵੱਲੋਂ ਧਮਕੀ ਭਰੇ ਲਹਿਜ਼ੇ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਕੰਨ ਦੇ ਵਿੱਚ ਆ ਕੇ ਕਹਿੰਦੀ ਹੈ ਕਿ ਸਹੀ ਤਰੀਕੇ ਦੇ ਨਾਲ ਰਹੋ, ਨਹੀਂ ਤਾਂ ਲਾਰੈਂਸ ਨੂੰ ਜਾਣਕਾਰੀ ਦੇ ਦਿਆਂਗੀ। ਤਾਂ ਲਾਰੈਂਸ ਬਿਸ਼ਨੋਈ ਉਹੀ ਗੈਂਗ ਜਿਸ ਦੇ ਵੱਲੋਂ ਲਗਾਤਾਰ ਸਲਮਾਨ ਨੂੰ ਨਿਸ਼ਾਨੇ ਉੱਤੇ ਲਿਆ ਜਾ ਰਿਹਾ ਹੈ। ਬਿਸ਼ਨੋਈ ਸਮਾਜ ਜੋ ਲਗਾਤਾਰ ਸਲਮਾਨ ਖਾਨ ਤੋਂ ਖਫਾ ਚੱਲ ਰਿਹਾ ਹੈ, ਕਿਉਂਕਿ ਸਲਮਾਨ ਖਾਨ ਦਾ ਨਾਮ ਜੋ ਹਿਰਨ ਮਾਮਲੇ ਦੇ ਸ਼ਿਕਾਰ ਮਾਮਲੇ ਦੇ ਵਿੱਚ ਆ ਰਿਹਾ ਸੀ, ਤਾਂ ਉਸੇ ਨੂੰ ਲੈ ਕੇ ਬਿਸ਼ਨੋਈ ਸਮਾਜ ਦੇ ਵਿੱਚ ਇੱਕ ਰੋਸ ਦੇਖਣ ਨੂੰ ਮਿਲ ਰਿਹਾ ਹੈ ਔਰ ਇਸੇ ਨੂੰ ਲੈ ਕੇ ਲਾਰੈਂਸ ਬਿਸ਼ਨੋਈ, ਜੋ ਕਿ ਬਿਸ਼ਨੋਈ ਸਮਾਜ ਦੇ ਨਾਲ ਸੰਬੰਧਿਤ ਹੈ, ਤਾਂ ਉਸ ਦੇ ਵੱਲੋਂ ਸਲਮਾਨ ਖਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਉਸ ਦੇ ਵੱਲੋਂ ਧਮਕੀ ਸਲਮਾਨ ਖਾਨ ਨੂੰ ਪਹਿਲਾਂ ਵੀ ਕਈ ਵਾਰ ਦਿੱਤੀ ਜਾ ਚੁੱਕੀ ਹੈ ਔਰ ਜਿਸ ਤੋਂ ਬਾਅਦ ਜੋ ਪਰਿਵਾਰ ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ ਸੀ ਔਰ ਦੂਸਰੇ ਪਾਸੇ ਸਲਮਾਨ ਖਾਨ ਨੇ ਕਈ ਜਨਤਕ ਥਾਵਾਂ ਦੇ ਉੱਤੇ ਆਉਣਾ ਜਾਣਾ ਵੀ ਘੱਟ ਕਰ ਦਿੱਤਾ ਸੀ, ਪਰ ਪਰਿਵਾਰ ਹੌਲੀ-ਹੌਲੀ ਨਾਰਮਲ ਜ਼ਿੰਦਗੀ ਦੇ ਵਿੱਚ ਆ ਰਿਹਾ ਸੀ। ਪਰ ਇਸੇ ਦਰਮਿਆਨ ਕੱਲ੍ਹ ਜਦੋਂ ਸੈਰ ਤੇ ਜਾਂਦੇ ਨੇ ਸਲੀਮ ਖਾਨ, ਜੋ ਕਿ ਬਾਲੀਵੁੱਡ ਫਿਲਮ ਡਾਇਰੈਕਟਰ ਵੀ ਨੇ ਔਰ ਰਾਈਟਰ ਵੀ ਨੇ। ਤਾਂ ਜਦੋਂ ਕੱਲ੍ਹ ਸੈਰ ਕਰਦੇ ਨੇ ਤਾਂ ਇਸ ਦੌਰਾਨ ਇੱਕ ਸ਼ੱਕੀ ਮਹਿਲਾ ਉਹਨਾਂ ਦੇ ਕੋਲ ਆ ਜਾਂਦੀ ਹੈ, ਤਾਂ ਉਹਨਾਂ ਵੱਲੋਂ ਧਮਕੀ ਦਿੱਤੀ ਜਾਂਦੀ ਹੈ। ਤਾਂ ਸਵਾਲ ਖੜੇ ਹੋ ਚੁੱਕੇ ਨੇ ਇਸ ਪੂਰੀ ਘਟਨਾ ਨੂੰ ਲੈ ਕੇ, ਕਿਉਂਕਿ ਸਲਮਾਨ ਖਾਨ ਜੋ ਕਿ ਬਾਲੀਵੁੱਡ ਅਭਿਨੇਤਾ ਹੈ, ਸਿਖਰ ਦੇ ਉੱਤੇ ਇਸ ਸਮੇਂ ਨੇ ਔਰ ਲਗਾਤਾਰ ਉਹਨਾਂ ਨੂੰ ਜੋ ਧਮਕੀਆਂ ਮਿਲ ਰਹੀਆਂ ਨੇ, ਤਾਂ ਉਹਨਾਂ ਦੇ ਪਰਿਵਾਰ ਦੇ ਤੱਕ ਕੋਈ ਸ਼ੱਕੀ ਵਿਅਕਤੀ ਕਿਵੇਂ ਆ ਜਾਂਦਾ ਹੈ? ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰ ਇਹ ਕਿੱਦਾਂ ਹੋ ਸਕਦਾ ਹੈ, ਕਿਉਂਕਿ ਜਿਸ ਜੋ ਪੁਲਿਸ ਦੇ ਵੱਲੋਂ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਗਿਆ, ਪਰਿਵਾਰ ਦੇ ਉੱਤੇ ਲਗਾਤਾਰ ਨਜ਼ਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਰੱਖੀ ਜਾਂਦੀ ਹੈ ਤਾਂ ਜੋ ਕੋਈ ਸ਼ੱਕੀ ਵਿਅਕਤੀ ਉਹਨਾਂ ਦੇ ਆਸ-ਪਾਸ ਨਾ ਭਟਕੇ। ਤਾਂ ਫਿਰ ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਦੇ ਆਸ-ਪਾਸ ਕੋਈ ਸ਼ੱਕੀ ਵਿਅਕਤੀ ਕਿਵੇਂ ਆ ਜਾਂਦਾ ਹੈ ਔਰ ਇਸ ਤਰ੍ਹਾਂ ਧਮਕੀ ਕਿਵੇਂ ਦਿੱਤੀ ਜਾਂਦੀ ਹੈ? ਤਾਂ ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਚੁੱਕੇ ਨੇ। ਔਰ ਦੂਸਰੇ ਪਾਸੇ ਪਰਿਵਾਰ ਦੇ ਵਿੱਚ ਵੀ ਚਿੰਤਾ ਦਾ ਮਾਹੌਲ ਬਣ ਚੁੱਕਾ ਹੈ, ਕਿਉਂਕਿ ਜਦੋਂ 14 ਅਪ੍ਰੈਲ ਨੂੰ ਸਲਮਾਨ ਖਾਨ ਦੇ ਗਲੈਕਸੀ ਅਪਾਰਟਮੈਂਟ ਦੇ ਬਾਹਰ ਫਾਇਰਿੰਗ ਹੋਈ ਸੀ, ਤਾਂ ਉਸ ਤੋਂ ਬਾਅਦ ਵੀ ਪਰਿਵਾਰ ਦੇ ਵਿੱਚ ਚਿੰਤਾ ਦਾ ਮਾਹੌਲ ਪਸਰ ਗਿਆ ਸੀ। ਲਗਾਤਾਰ ਜੋ ਉਹਨਾਂ ਦੇ ਭਰਾ ਸੀ ਅਰਬਾਜ਼ ਖਾਨ ਅਤੇ ਸੁਹੇਲ ਖਾਨ, ਜੋ ਉਸ ਸਮੇਂ ਘਰ ਤੋਂ ਬਾਹਰ ਸੀ ਜਾਂ ਵਿਦੇਸ਼ਾਂ ਨੂੰ ਗਏ ਹੋਏ ਸੀ, ਤਾਂ ਉਹ ਵੀ ਵਾਪਸੀ ਕਰ ਚੁੱਕੇ ਸੀ ਔਰ ਪੂਰਾ ਪਰਿਵਾਰ ਇੱਕ ਘਰ ਦੇ ਵਿੱਚ ਇਕੱਠਾ ਹੋ ਜਾਂਦਾ ਹੈ ਔਰ ਸਲਮਾਨ ਖਾਨ ਦੀ ਜੋ ਸੁਰੱਖਿਆ ਹੈ ਤਾਂ ਉਸ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਪੂਰੇ ਪਰਿਵਾਰ ਦੇ ਵੱਲੋਂ ਕੀਤਾ ਗਿਆ ਸੀ, ਪਰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਦੀ ਕੋਈ ਧਮਕੀ ਉਹਨਾਂ ਨੂੰ ਵੀ ਮਿਲ ਸਕਦੀ ਹੈ। ਔਰ ਇਸ ਤਰੀਕੇ ਦੇ ਨਾਲ ਸਵੇਰ ਦੀ ਜੇਕਰ ਤੁਸੀਂ ਸੈਰ ਕਰਨ ਜਾ ਰਹੇ ਹੋ ਤਾਂ ਉਸ ਦੌਰਾਨ ਵੀ ਕੋਈ ਵਿਅਕਤੀ ਤੁਹਾਡੇ ਤੱਕ ਪਹੁੰਚ ਕਰ ਸਕਦਾ ਹੈ, ਤਾਂ ਉਸ ਦੌਰਾਨ ਵੀ ਤੁਹਾਨੂੰ ਧਮਕੀ ਦਿੱਤੀ ਜਾ ਸਕਦੀ ਹੈ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ ਹੈ, ਕਿਉਂਕਿ ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਜੋ ਕਿ ਇਸ ਸਮੇਂ ਬਾਲੀਵੁੱਡ ਦੇ ਵਿੱਚ ਸਿਖਰ ਤੇ ਨੇ ਔਰ ਲਗਾਤਾਰ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਔਰ ਇਸ ਧਮਕੀ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਗੈਂਗਸਟਰਾਂ ਦੀ ਨਜ਼ਰ ਸਲਮਾਨ ਖਾਨ ਅਤੇ ਉਸਦੇ ਪਰਿਵਾਰ ਦੇ ਉੱਤੇ ਬਣੀ ਹੋਈ ਹੈ, ਕਿਉਂਕਿ ਪੁਲਿਸ ਦੇ ਵੱਲੋਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ ਕਿ ਸਿਕਿਉਰਿਟੀ ਵਧਾ ਦਿੱਤੀ ਗਈ ਹੈ, ਪਰ ਵਧਾਈ ਗਈ ਸਿਕਿਉਰਿਟੀ ਦਾ ਵੀ ਕੋਈ ਫਾਇਦਾ ਨਹੀਂ। ਜੋ ਸਲਮਾਨ ਖਾਨ ਦੇ ਪਿਤਾ ਨੇ ਸਲੀਮ ਖਾਨ, ਤਾਂ ਉਹਨਾਂ ਤੱਕ ਇੱਕ ਸ਼ੱਕੀ ਮਹਿਲਾ ਪਹੁੰਚ ਜਾਂਦੀ ਹੈ ਤਾਂ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਹੈ ਔਰ ਧਮਕੀ ਉਸ ਸਮੇਂ ਦਿੱਤੀ ਜਾਂਦੀ ਹੈ ਜਿਸ ਸਮੇਂ ਉਹ ਸਵੇਰ ਦੀ ਸੈਰ ਕਰ ਰਹੇ ਹੁੰਦੇ ਨੇ। ਤਾਂ ਇਹ ਬੇਹੱਦ ਹੈਰਾਨਜਨਕ ਖਬਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਧਮਕੀ ਦਿੱਤੀ ਗਈ ਹੈ ਤਾਂ ਉਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਸੀ। ਜਿਸ ਤਰੀਕੇ ਦੇ ਨਾਲ ਸਲਮਾਨ ਖਾਨ ਦੇ ਪਿਤਾ ਦੇ ਕੋਲੋਂ ਸ਼ੱਕੀ ਔਰਤ ਆਈ ਹੈ, ਤਾਂ ਇਸ ਤਰੀਕੇ ਦੇ ਨਾਲ ਹੋਰ ਵਿਅਕਤੀ ਵੀ, ਹਥਿਆਰਬੰਦ ਲੋਕ ਵੀ ਉਹਨਾਂ ਦੇ ਆਸ-ਪਾਸ ਆ ਸਕਦੇ ਨੇ। ਤਾਂ ਸੁਰੱਖਿਆ ਨੂੰ ਲੈ ਕੇ ਸਵਾਲ ਖੜੇ ਹੋ ਚੁੱਕੇ ਨੇ ਔਰ ਦੂਸਰੇ ਪਾਸੇ ਸਲਮਾਨ ਖਾਨ ਨੂੰ ਲਗਾਤਾਰ ਜੋ ਧਮਕੀਆਂ ਮਿਲ ਰਹੀਆਂ ਨੇ ਔਰ ਉਸ ਤੋਂ ਬਾਅਦ ਜੋ ਥੋੜਾ ਨਾਰਮਲ ਜ਼ਿੰਦਗੀ ਦੇ ਵਿੱਚ ਆਉਣ ਦੀ ਉਹ ਕੋਸ਼ਿਸ਼ ਕਰ ਰਹੇ ਸੀ, ਤਾਂ ਇੱਕ ਵਾਰ ਫਿਰ ਉਹਨਾਂ ਨੂੰ ਚੁਕੰਨੇ ਰਹਿਣ ਦੀ ਲੋੜ ਹੈ। ਇਹ ਧਮਕੀ ਤੋਂ ਸਾਬਿਤ ਹੋ ਚੁੱਕਾ ਹੈ, ਕਿਉਂਕਿ ਜਿਸ ਤਰ੍ਹਾਂ ਸ਼ੱਕੀ ਵਿਅਕਤੀ, ਸ਼ੱਕੀ ਔਰਤ ਉਹਨਾਂ ਦੇ ਕੋਲ ਆਈ ਹੈ, ਤਾਂ ਇਸ ਤਰੀਕੇ ਦੇ ਨਾਲ ਪਰਿਵਾਰ ਦੇ ਬਾਕੀ ਮੈਂਬਰ ਵੀ ਜੋ ਘਰ ਤੋਂ ਬਾਹਰ ਨਿਕਲਦੇ ਨੇ, ਕਿਉਂਕਿ ਪੂਰਾ ਪਰਿਵਾਰ ਬਾਲੀਵੁੱਡ ਦੇ ਵਿੱਚ ਰਸੂਖ ਰੱਖਦਾ ਹੈ ਪਰਿਵਾਰ ਔਰ ਕਈ ਤਰੀਕੇ ਦੇ ਇਵੈਂਟ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਪਰਿਵਾਰਕ ਮੈਂਬਰਾਂ ਨੂੰ ਜਾਣਾ ਪੈਂਦਾ ਹੈ। ਤਾਂ ਸਵਾਲ ਖੜੇ ਹੋ ਚੁੱਕੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ, ਕਿਉਂਕਿ ਪੂਰੇ ਪਰਿਵਾਰ ਦੀ ਸੁਰੱਖਿਆ ਦੇ ਉੱਤੇ ਸਵਾਲ ਲੱਗ ਚੁੱਕਾ ਹੈ ਕਿ ਆਖਿਰ ਇਹ ਜਦੋਂ ਪਰਿਵਾਰ ਦੇ ਮੈਂਬਰ ਹੁਣ ਘਰ ਤੋਂ ਬਾਹਰ ਜਾਣਗੇ ਤਾਂ ਉਹਨਾਂ ਨੂੰ ਵੀ ਸੁਰੱਖਿਆ ਕਰਮੀ ਆਪਣੇ ਨਾਲ ਲੈ ਕੇ ਜਾਣੇ ਪੈਣਗੇ, ਕਿਉਂਕਿ ਇਸ ਤਰੀਕੇ ਦੇ ਨਾਲ ਕਿਤੇ ਵੀ ਉਹਨਾਂ ਦੇ ਕੋਲ ਧਮਕੀ ਆ ਸਕਦੀ ਹੈ ਔਰ ਇਸ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਤਾਂ ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਚੁੱਕੇ ਨੇ। ਔਰ ਦੂਸਰੇ ਪਾਸੇ ਸਲਮਾਨ ਖਾਨ ਦੀਆਂ ਚਿੰਤਾਵਾਂ ਦੇ ਵਿੱਚ ਵੀ ਵਾਧਾ ਹੋ ਚੁੱਕਾ ਹੈ, ਕਿਉਂਕਿ ਸਲਮਾਨ ਖਾਨ ਦੀ ਸੁਰੱਖਿਆ ਭਾਵੇਂ ਵਧਾਈ ਗਈ ਸੀ, ਪਰ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਜੋ ਗੈਂਗਸਟਰ ਨੇ ਸ਼ਾਂਤ ਹੋ ਚੁੱਕੇ ਨੇ, ਕਿਉਂਕਿ ਹੁਣ ਸਿਕਿਉਰਿਟੀ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ ਤਾਂ ਜੋ ਆਸ-ਪਾਸ ਕੋਈ ਨਾ ਫਟਕੇ। ਪਰ ਜਦੋਂ ਸਲਮਾਨ ਖਾਨ ਦੇ ਪਿਤਾ ਨੂੰ ਧਮਕੀ ਮਿਲਦੀ ਹੈ ਤਾਂ ਇਹ ਬੇਹੱਦ ਹੈਰਾਨ ਕਰਦੀ ਖਬਰ ਹੈ ਕਿ ਕਿਸ ਤਰੀਕੇ ਦੇ ਨਾਲ ਸਵੇਰ ਦੀ ਸੈਰ ਕਰਨ ਦੌਰਾਨ ਉਹਨਾਂ ਨੂੰ ਧਮਕੀ ਦਿੱਤੀ ਜਾਂਦੀ ਹੈ ਔਰ ਇੱਕ ਮਹਿਲਾ ਦੇ ਵੱਲੋਂ ਇਹ ਧਮਕੀ ਦਿੱਤੀ ਜਾਂਦੀ ਹੈ। ਤਾਂ ਇਸ ਨੂੰ ਲੈ ਕੇ ਵੀ ਸਵਾਲੀਆ ਚਿੰਨ੍ਹ ਲੱਗਣੇ ਸ਼ੁਰੂ ਹੋ ਗਏ ਨੇ ਕਿ ਆਖਿਰ ਪੁਲਿਸ ਕੀ ਕਰ ਰਹੀ ਹੈ। ਪੁਲਿਸ ਦੇ ਵੱਲੋਂ ਸਿਕਿਉਰਿਟੀ ਦਿੱਤੀ ਗਈ ਹੈ ਤਾਂ ਫਿਰ ਉਹਨਾਂ ਦੇ ਨਾਲ ਉਸ ਸਮੇਂ ਕੋਈ ਸਿਕਿਉਰਿਟੀ ਮੁਲਾਜ਼ਮ ਮੌਜੂਦ ਕਿਉਂ ਨਹੀਂ ਸੀ? ਤਾਂ ਜੇਕਰ ਕੋਈ ਸਿਕਿਉਰਿਟੀ ਮੁਲਾਜ਼ਮ ਮੌਜੂਦ ਵੀ ਸੀ ਤਾਂ ਇੱਕ ਅਣਜਾਣ ਮਹਿਲਾ ਉਹਨਾਂ ਦੇ ਕੋਲ ਕਿਵੇਂ ਆ ਜਾਂਦੀ ਹੈ, ਤਾਂ ਮਹਿਲਾ ਦੇ ਵੱਲੋਂ ਉਹਨਾਂ ਨੂੰ ਧਮਕੀ ਕਿਵੇਂ ਦਿੱਤੀ ਜਾਂਦੀ ਹੈ? ਤਾਂ ਇਸ ਨੂੰ ਲੈ ਕੇ ਵੀ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਪਰ ਬਾਲੀਵੁੱਡ ਦੇ ਵਿੱਚ ਇਸ ਖਬਰ ਦੇ ਨਾਲ ਤਹਿਲਕਾ ਮਚ ਗਿਆ ਹੈ, ਕਿਉਂਕਿ ਸਲੀਮ ਖਾਨ, ਸਲਮਾਨ ਖਾਨ ਦੇ ਪਿਤਾ, ਜਿਨ੍ਹਾਂ ਨੂੰ ਧਮਕੀ ਦਿੱਤੀ ਗਈ ਹੈ, ਇਸ ਤੋਂ ਪਹਿਲਾਂ ਪਰਿਵਾਰ ਦੇ ਉੱਤੇ ਹਮਲਾ ਵੀ ਹੋ ਚੁੱਕਾ ਹੈ। ਗਲੈਕਸੀ ਅਪਾਰਟਮੈਂਟ ਦੇ ਉੱਤੇ 14 ਅਪ੍ਰੈਲ ਨੂੰ ਫਾਇਰਿੰਗ ਹੋਈ ਸੀ ਔਰ ਗਲੈਕਸੀ ਅਪਾਰਟਮੈਂਟ ਦੇ ਬਾਹਰ 5 ਰਾਊਂਡ ਫਾਇਰ ਕੀਤੇ ਗਏ ਸੀ। ਤਾਂ ਫਿਲਹਾਲ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਸ਼ੱਕੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ, ਪਰ ਧਮਕੀਆਂ ਜਿਨ੍ਹਾਂ ਗੈਂਗਸਟਰਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤਾਂ ਉਹ ਗੈਂਗਸਟਰ ਕਿਤੇ ਨਾ ਕਿਤੇ ਖੁੱਲੇ ਦੇ ਵਿੱਚ ਘੁੰਮ ਰਹੇ ਨੇ। ਔਰ ਦੂਸਰੇ ਪਾਸੇ ਲਾਰੈਂਸ ਬਿਸ਼ਨੋਈ, ਜੋ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹੀ ਕਾਂਡ ਕਰਵਾਉਣ ਲਈ ਮਸ਼ਹੂਰ ਹੈ, ਤਾਂ ਉਸ ਦੇ ਵੱਲੋਂ ਲਗਾਤਾਰ ਆਪਣੇ ਬੰਦੇ ਭੇਜ ਕੇ ਇਸ ਤਰ੍ਹਾਂ ਸਲਮਾਨ ਖਾਨ ਅਤੇ ਉਸਦੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਤਾਂ ਫਿਲਹਾਲ ਬੇਹੱਦ ਵੱਡੀ ਖਬਰ, ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਨੂੰ ਧਮਕੀ ਮਿਲੀ ਹੈ ਔਰ ਇੱਕ ਸ਼ੱਕੀ ਮਹਿਲਾ ਜਦੋਂ ਸਵੇਰ ਦੀ ਸੈਰ ਕਰ ਰਹੇ ਨੇ ਤਾਂ ਉਸ ਸਮੇਂ ਇੱਕ ਸ਼ੱਕੀ ਮਹਿਲਾ ਉਹਨਾਂ ਦੇ ਕੋਲ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਸਹੀ ਤਰੀਕੇ ਦੇ ਨਾਲ ਰਹੋ, ਨਹੀਂ ਤਾਂ ਲਾਰੈਂਸ ਨੂੰ ਜਾਣਕਾਰੀ ਦੇ ਦਿਆਂਗੀ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ ਜਿਸ ਨਾਲ ਬਾਲੀਵੁੱਡ ਦੇ ਵਿੱਚ ਤਹਿਲਕਾ ਮਚ ਚੁੱਕਾ ਹੈ ਔਰ ਸਲਮਾਨ ਖਾਨ ਦੀਆਂ ਚਿੰਤਾਵਾਂ ਦੇ ਵਿੱਚ ਵੀ ਵਾਧਾ ਹੋ ਚੁੱਕਾ ਹੈ। ਧਮਕੀ ਮਿਲੀ ਹੈ। ਜੀ ਹਾਂ, ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਜਿਨ੍ਹਾਂ ਦੇ ਉੱਤੇ ਹਮਲਾ ਹੋ ਚੁੱਕਾ ਹੈ, ਉਹਨਾਂ ਦੇ ਗਲੈਕਸੀ ਅਪਾਰਟਮੈਂਟ ਦੇ ਉੱਤੇ ਫਾਇਰਿੰਗ ਹੋਈ ਸੀ ਤੇ ਹੁਣ ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਨੂੰ ਧਮਕੀ ਮਿਲੀ ਹੈ। ਦੱਸ ਦਈਏ ਕਿ ਕੱਲ ਜਿਸ ਸਮੇਂ ਉਹ ਸਵੇਰ ਦੀ ਸੈਰ ਕਰ ਰਹੇ ਸੀ ਤਾਂ ਉਸ ਦੌਰਾਨ ਇੱਕ ਸ਼ੱਕੀ ਮਹਿਲਾ ਉਹਨਾਂ ਦੇ ਕੋਲ ਆਉਂਦੀ ਹੈ ਤੇ ਉਹਨਾਂ ਦੇ ਕੰਨ ਦੇ ਵਿੱਚ ਆ ਕੇ ਕਹਿੰਦੀ ਹੈ ਕਿ ਸਹੀ ਤਰੀਕੇ ਦੇ ਨਾਲ ਰਹੋ, ਨਹੀਂ ਤਾਂ ਲਾਰੈਂਸ ਨੂੰ ਜਾਣਕਾਰੀ ਦੇ ਦਿਆਂਗੀ। ਤਾਂ ਇਸ ਤਰੀਕੇ ਦੇ ਨਾਲ ਧਮਕੀ ਮਿਲੀ ਹੈ ਸਲੀਮ ਖਾਨ ਨੂੰ ਸਲਮਾਨ ਖਾਨ ਦੇ ਪਿਤਾ ਨੇ ਔਰ ਬਾਅਦ ਵਿੱਚ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਸ਼ੱਕੀ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ। ਤਾਂ ਬੇਹੱਦ ਵੱਡੀ ਖਬਰ, ਕਿਉਂਕਿ ਲਗਾਤਾਰ ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਨੂੰ ਧਮਕੀਆਂ ਮਿਲ ਰਹੀਆਂ ਨੇ, ਪਰਿਵਾਰ ਵੀ ਨਿਸ਼ਾਨੇ ਤੇ ਚੱਲ ਰਿਹਾ ਨੇ ਔਰ ਲਗਾਤਾਰ ਗੈਂਗਸਟਰਾਂ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਵੀ ਲਈ ਜਾਂਦੀ ਹੈ, ਕਿਹਾ ਜਾਂਦਾ ਹੈ ਕਿ ਤੁਹਾਨੂੰ ਨਹੀਂ ਛੱਡਾਂਗੇ, ਨਾਲ ਹੀ ਤੁਹਾਡੇ ਪਰਿਵਾਰ ਨੂੰ ਵੀ ਨਹੀਂ ਛੱਡਾਂਗੇ। ਤਾਂ 14 ਅਪ੍ਰੈਲ ਨੂੰ ਸਲਮਾਨ ਖਾਨ ਦੇ ਘਰ ਦੇ ਉੱਤੇ ਫਾਇਰਿੰਗ ਵੀ ਹੋ ਚੁੱਕੀ ਹੈ। ਗਲੈਕਸੀ ਅਪਾਰਟਮੈਂਟ ਉਹਨਾਂ ਦਾ, ਉੱਥੇ ਫਾਇਰਿੰਗ ਹੋਈ ਸੀ ਔਰ 5 ਰਾਊਂਡ ਫਾਇਰ ਕੀਤੇ ਗਏ ਸੀ, ਜਿਸ ਤੋਂ ਬਾਅਦ ਸਲਮਾਨ ਖਾਨ ਦੀ ਸਿਕਿਉਰਿਟੀ ਵਧਾ ਦਿੱਤੀ ਗਈ ਸੀ, ਪਰਿਵਾਰ ਦੀ ਸੁਰੱਖਿਆ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀ ਔਰ ਉਸ ਮਾਮਲੇ ਦੇ ਵਿੱਚ ਜੋ ਸ਼ੱਕੀ ਮੁਲਜ਼ਮ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ। ਪਰ ਹੁਣ ਜੋ ਵੱਡੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਨੂੰ ਧਮਕੀ ਮਿਲੀ ਹੈ। ਜਿਸ ਸਮੇਂ ਕੱਲ ਸਵੇਰ ਦੀ ਸੈਰ ਕਰ ਰਹੇ ਸੀ ਤਾਂ ਉਸ ਦੌਰਾਨ ਇੱਕ ਸ਼ੱਕੀ ਮਹਿਲਾ ਉਹਨਾਂ ਦੇ ਕੋਲ ਆਉਂਦੀ ਹੈ ਤੇ ਉਹਨਾਂ ਦੇ ਵੱਲੋਂ ਧਮਕੀ ਭਰੇ ਲਹਿਜ਼ੇ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਕੰਨ ਦੇ ਵਿੱਚ ਆ ਕੇ ਕਹਿੰਦੀ ਹੈ ਕਿ ਸਹੀ ਤਰੀਕੇ ਦੇ ਨਾਲ ਰਹੋ, ਨਹੀਂ ਤਾਂ ਲਾਰੈਂਸ ਨੂੰ ਜਾਣਕਾਰੀ ਦੇ ਦਿਆਂਗੀ। ਤਾਂ ਲਾਰੈਂਸ ਬਿਸ਼ਨੋਈ ਉਹੀ ਗੈਂਗ ਜਿਸ ਦੇ ਵੱਲੋਂ ਲਗਾਤਾਰ ਸਲਮਾਨ ਨੂੰ ਨਿਸ਼ਾਨੇ ਉੱਤੇ ਲਿਆ ਜਾ ਰਿਹਾ ਹੈ। ਬਿਸ਼ਨੋਈ ਸਮਾਜ ਜੋ ਲਗਾਤਾਰ ਸਲਮਾਨ ਖਾਨ ਤੋਂ ਖਫਾ ਚੱਲ ਰਿਹਾ ਹੈ, ਕਿਉਂਕਿ ਸਲਮਾਨ ਖਾਨ ਦਾ ਨਾਮ ਜੋ ਹਿਰਨ ਮਾਮਲੇ ਦੇ ਸ਼ਿਕਾਰ ਮਾਮਲੇ ਦੇ ਵਿੱਚ ਆ ਰਿਹਾ ਸੀ, ਤਾਂ ਉਸੇ ਨੂੰ ਲੈ ਕੇ ਬਿਸ਼ਨੋਈ ਸਮਾਜ ਦੇ ਵਿੱਚ ਇੱਕ ਰੋਸ ਦੇਖਣ ਨੂੰ ਮਿਲ ਰਿਹਾ ਹੈ ਔਰ ਇਸੇ ਨੂੰ ਲੈ ਕੇ ਲਾਰੈਂਸ ਬਿਸ਼ਨੋਈ, ਜੋ ਕਿ ਬਿਸ਼ਨੋਈ ਸਮਾਜ ਦੇ ਨਾਲ ਸੰਬੰਧਿਤ ਹੈ, ਤਾਂ ਉਸ ਦੇ ਵੱਲੋਂ ਸਲਮਾਨ ਖਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਉਸ ਦੇ ਵੱਲੋਂ ਧਮਕੀ ਸਲਮਾਨ ਖਾਨ ਨੂੰ ਪਹਿਲਾਂ ਵੀ ਕਈ ਵਾਰ ਦਿੱਤੀ ਜਾ ਚੁੱਕੀ ਹੈ ਔਰ ਜਿਸ ਤੋਂ ਬਾਅਦ ਜੋ ਪਰਿਵਾਰ ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ ਸੀ ਔਰ ਦੂਸਰੇ ਪਾਸੇ ਸਲਮਾਨ ਖਾਨ ਨੇ ਕਈ ਜਨਤਕ ਥਾਵਾਂ ਦੇ ਉੱਤੇ ਆਉਣਾ ਜਾਣਾ ਵੀ ਘੱਟ ਕਰ ਦਿੱਤਾ ਸੀ। ਪਰ ਪਰਿਵਾਰ ਹੌਲੀ-ਹੌਲੀ ਨਾਰਮਲ ਜ਼ਿੰਦਗੀ ਦੇ ਵਿੱਚ ਆ ਰਿਹਾ ਸੀ। ਪਰ ਇਸੇ ਦਰਮਿਆਨ ਕੱਲ ਜਦੋਂ ਸੈਰ ਤੇ ਜਾਂਦੇ ਨੇ ਸਲੀਮ ਖਾਨ, ਜੋ ਕਿ ਬਾਲੀਵੁੱਡ ਫਿਲਮ ਡਾਇਰੈਕਟਰ ਵੀ ਨੇ ਔਰ ਰਾਈਟਰ ਵੀ ਨੇ, ਤਾਂ ਜਦੋਂ ਕੱਲ ਸੈਰ ਕਰਦੇ ਨੇ ਤਾਂ ਇਸ ਦੌਰਾਨ ਇੱਕ ਸ਼ੱਕੀ ਮਹਿਲਾ ਉਹਨਾਂ ਦੇ ਕੋਲ ਆ ਜਾਂਦੀ ਹੈ ਤਾਂ ਉਹਨਾਂ ਵੱਲੋਂ ਧਮਕੀ ਦਿੱਤੀ ਜਾਂਦੀ ਹੈ। ਤਾਂ ਸਵਾਲ ਖੜੇ ਹੋ ਚੁੱਕੇ ਨੇ ਇਸ ਪੂਰੀ ਘਟਨਾ ਨੂੰ ਲੈ ਕੇ, ਕਿਉਂਕਿ ਸਲਮਾਨ ਖਾਨ ਜੋ ਕਿ ਬਾਲੀਵੁੱਡ ਅਭਿਨੇਤਾ ਹੈ, ਸਿਖਰ ਦੇ ਉੱਤੇ ਇਸ ਸਮੇਂ ਨੇ ਔਰ ਲਗਾਤਾਰ ਉਹਨਾਂ ਨੂੰ ਜੋ ਧਮਕੀਆਂ ਮਿਲ ਰਹੀਆਂ ਨੇ ਤਾਂ ਉਹਨਾਂ ਦੇ ਪਰਿਵਾਰ ਦੇ ਤੱਕ ਕੋਈ ਸ਼ੱਕੀ ਵਿਅਕਤੀ ਕਿਵੇਂ ਆ ਜਾਂਦਾ ਹੈ, ਤਾਂ ਇਸ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰ ਇਹ ਕਿੱਦਾਂ ਹੋ ਸਕਦਾ ਹੈ, ਕਿਉਂਕਿ ਜਿਸ ਜੋ ਪੁਲਿਸ ਦੇ ਵੱਲੋਂ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਵਾਧਾ ਕੀਤਾ ਗਿਆ, ਪਰਿਵਾਰ ਦੇ ਉੱਤੇ ਲਗਾਤਾਰ ਨਜ਼ਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਰੱਖੀ ਜਾਂਦੀ ਹੈ ਤਾਂ ਜੋ ਕੋਈ ਸ਼ੱਕੀ ਵਿਅਕਤੀ ਉਹਨਾਂ ਦੇ ਆਸ-ਪਾਸ ਨਾ ਭਟਕੇ। ਤਾਂ ਫਿਰ ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਦੇ ਆਸ-ਪਾਸ ਕੋਈ ਸ਼ੱਕੀ ਵਿਅਕਤੀ ਕਿਵੇਂ ਆ ਜਾਂਦਾ ਹੈ ਔਰ ਇਸ ਤਰ੍ਹਾਂ ਧਮਕੀ ਕਿਵੇਂ ਦਿੱਤੀ ਜਾਂਦੀ ਹੈ, ਤਾਂ ਇਸ ਨੂੰ ਲੈ ਕੇ ਵੀ ਸਵਾਲ ਖੜੇ ਹੋ ਚੁੱਕੇ ਨੇ। ਔਰ ਦੂਸਰੇ ਪਾਸੇ ਪਰਿਵਾਰ ਦੇ ਵਿੱਚ ਵੀ ਚਿੰਤਾ ਦਾ ਮਾਹੌਲ ਬਣ ਚੁੱਕਾ ਹੈ, ਕਿਉਂਕਿ ਜਦੋਂ 14 ਅਪ੍ਰੈਲ ਨੂੰ ਸਲਮਾਨ ਖਾਨ ਦੇ ਗਲੈਕਸੀ ਅਪਾਰਟਮੈਂਟ ਦੇ ਬਾਹਰ ਫਾਇਰਿੰਗ ਹੋਈ ਸੀ ਤਾਂ ਉਸ ਤੋਂ ਬਾਅਦ ਵੀ ਪਰਿਵਾਰ ਦੇ ਵਿੱਚ ਚਿੰਤਾ ਦਾ ਮਾਹੌਲ ਪਸਰ ਗਿਆ ਸੀ। ਲਗਾਤਾਰ ਜੋ ਉਹਨਾਂ ਦੇ ਭਰਾ ਸੀ ਅਰਬਾਜ਼ ਖਾਨ ਅਤੇ ਸੁਹੇਲ ਖਾਨ, ਜੋ ਉਸ ਸਮੇਂ ਘਰ ਤੋਂ ਬਾਹਰ ਸੀ ਜਾਂ ਵਿਦੇਸ਼ਾਂ ਨੂੰ ਗਏ ਹੋਏ ਸੀ, ਤਾਂ ਉਹ ਵੀ ਵਾਪਸੀ ਕਰ ਚੁੱਕੇ ਸੀ ਔਰ ਪੂਰਾ ਪਰਿਵਾਰ ਇੱਕ ਘਰ ਦੇ ਵਿੱਚ ਇਕੱਠਾ ਹੋ ਜਾਂਦਾ ਹੈ ਔਰ ਸਲਮਾਨ ਖਾਨ ਦੀ ਜੋ ਸੁਰੱਖਿਆ ਹੈ ਤਾਂ ਉਸ ਨੂੰ ਲੈ ਕੇ ਚਿੰਤਾ ਦਾ ਪ੍ਰਗਟਾਵਾ ਪੂਰੇ ਪਰਿਵਾਰ ਦੇ ਵੱਲੋਂ ਕੀਤਾ ਗਿਆ ਸੀ। ਪਰ ਨਹੀਂ ਪਤਾ ਸੀ ਕਿ ਇਸ ਤਰ੍ਹਾਂ ਦੀ ਕੋਈ ਧਮਕੀ ਉਹਨਾਂ ਨੂੰ ਵੀ ਮਿਲ ਸਕਦੀ ਹੈ ਔਰ ਇਸ ਤਰੀਕੇ ਦੇ ਨਾਲ ਸਵੇਰ ਦੀ ਜੇਕਰ ਤੁਸੀਂ ਸੈਰ ਕਰਨ ਜਾ ਰਹੇ ਹੋ ਤਾਂ ਉਸ ਦੌਰਾਨ ਵੀ ਕੋਈ ਵਿਅਕਤੀ ਤੁਹਾਡੇ ਤੱਕ ਪਹੁੰਚ ਕਰ ਸਕਦਾ ਹੈ, ਤਾਂ ਉਸ ਦੌਰਾਨ ਵੀ ਤੁਹਾਨੂੰ ਧਮਕੀ ਦਿੱਤੀ ਜਾ ਸਕਦੀ ਹੈ। ਤਾਂ ਫਿਲਹਾਲ ਇਹ ਬੇਹੱਦ ਵੱਡੀ ਖਬਰ ਹੈ, ਕਿਉਂਕਿ ਬਾਲੀਵੁੱਡ ਅਭਿਨੇਤਾ ਸਲਮਾਨ ਖਾਨ ਜੋ ਕਿ ਇਸ ਸਮੇਂ ਬਾਲੀਵੁੱਡ ਦੇ ਵਿੱਚ ਸਿਖਰ ਤੇ ਨੇ ਔਰ ਲਗਾਤਾਰ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਔਰ ਇਸ ਧਮਕੀ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਗੈਂਗਸਟਰਾਂ ਦੀ ਨਜ਼ਰ ਸਲਮਾਨ ਖਾਨ ਅਤੇ ਉਸਦੇ ਪਰਿਵਾਰ ਦੇ ਉੱਤੇ।